ਨਹੀਂ ਹੁੰਦਾ, ਓਨੀ ਦੇਰ ਤੱਕ ਨਦੀਆਂ ਦੇ ਥਾਵਾਂ ਨਾਲ ਨਾਂ ਨੇ, ਪਰ ਜਦੋਂ ਸਮੁੰਦਰ ਵਿੱਚ ਪਾਣੀ ਲੀਨ ਹੋ ਜਾਏ, ਅਭੇਦ ਹੋ ਜਾਏ, ਮਿਲ ਜਾਏ, ਸਮੁੰਦਰ ਦੀਆਂ ਲਹਿਰਾਂ ਤਾਂ ਕਦੀ ਨਹੀਂ ਕਹਿੰਦੀਆਂ ਕਿ ਆਹ ਜਿਹੜੀ ਲਹਿਰ ਉੱਠੀ ਏ ਮੇਰੇ ਵਿੱਚੋਂ ਇਹ ਗੰਗਾ ਦੇ ਪਾਣੀ ਦੀ ਹੈ, ਇਹ ਜਿਹੜੀ ਲਹਿਰ ਉੱਠੀ ਏ ਸਤਲੁਜ ਦੇ ਪਾਣੀ ਦੀ ਹੈ, ਇਹ ਜਿਹੜੀ ਤਰੰਗ ਪੈਦਾ ਹੋਈ ਏ ਇਹ ਤਾਂ ਦਜਲਾ ਦਰਿਆ ਦੀ ਹੈ। ਕਦੀ ਨਹੀਂ ਸਮੁੰਦਰ ਦੇ ਪਾਣੀ ਦੀਆਂ ਲਹਿਰਾਂ ਨੇ ਨਹੀਂ ਦੱਸਿਆ, ਕਿਉਂਕਿ ਜਿਹੜਾ ਪਾਣੀ ਇੱਕ ਵਾਰੀ ਅਸਗਾਹ ਸਮੁੰਦਰ ਵਿੱਚ ਅਭੇਦ ਹੋ ਜਾਏ ਉਹਦਾ ਹੀ ਰੂਪ ਬਣ ਜਾਂਦਾ ਹੈ। ਗੁਰਮੁਖੋ, ਸੱਚ ਇਹ ਵੇ ਨਦੀਆਂ ਤੇ ਨਾਲੇ ਤੇਜ਼ੀ ਨਾਲ ਚੱਲਣ, ਇਹ ਸਮੁੰਦਰ ਤੱਕ ਪਹੁੰਚਦੇ ਨੇ। ਜਦੋਂ ਆਪਾਂ ਸੰਗਤ, ਕੀਰਤਨ, ਬਾਣੀ, ਪਾਠ, ਗੁਣ ਗਾਉਂਦੇ ਹਾਂ, ਇਹ ਸਾਡੀ ਜ਼ਿੰਦਗੀ ਦੀ ਨਦੀ ਦਾ ਪ੍ਰਵਾਹ ਹੈ, ਤੇ ਜਿਹਦਾ ਪ੍ਰਵਾਹ ਅਕਾਲ ਪੁਰਖ ਸਮੁੰਦਰ ਵੀ ਸਮਾ ਜਾਏ, ਸਮਾਏ ਹੋਏ ਦੀ ਕਿਹੜੀ ਜਾਤ, ਕਿਹੜੀ ਗੋਤ ਤੇ ਕਿਹੜਾ ਮਜ਼ਹਬ ਹੁੰਦਾ ਹੈ। ਹੈ ਭਾਵੇਂ ਸ਼ਬਦ ਥੋੜਾ ਜਿਹਾ ਔਖਾ ਜਿਹਾ ਲੱਗੇਗਾ, ਅਭੇਦਤਾ ਵਾਲੇ ਦਾ ਕੀ ਨਾਂ ਹੈ। ਸਤਿਗੁਰੂ ਨੇ ਸ਼ਬਦ ਵਰਤਿਆ, ਸਾਹ ਲਾਹੀ ਸਾਹ ਲਾਹੇ ਏਤੀ ਸੁਰਤ ਨਾ ਪਾਈਆ, ਨਦੀਆਂ ਅਤੈ ਵਾਹ। ਵਾਹ ਦਾ ਅਰਥ ਹੈ ਵਾੜੇ, ਨਾਲੇ ਪਾਣੀ ਦੇ ਚੋ ਜਿਹਨੂੰ ਕਹਿੰਦੇ। ਨਦੀਆਂ ਅਤੈ ਵਾਹ ਪਵੈ ਸਮੁੰਦ, ਜਦੋਂ ਇਹ ਨਦੀਆਂ ਨਾਲੇ ਸਮੁੰਦਰ ਵਿੱਚ ਜਾ ਡਿੱਗੇ, ਮਿਲ ਗਏ, ਨਾ ਜਾਣੀਐ, ਉਹਨਾਂ ਮਿਲਿਆ ਹੋਇਆਂ ਦੀ ਵੱਖਰੀ ਪਹਿਚਾਣ ਕੌਣ ਕਰੇਗਾ? ਉੱਥੇ ਪਹਿਚਾਣ ਨਹੀਂ। ਮਹਾਰਾਜ ਕਹਿੰਦੇ ਪਵੈ ਸਮੁੰਦ ਨਾ ਜਾਣੀਐ। ਹੁਣ ਅਗਲੀ ਗੱਲ ਧਿਆਨ ਨਾਲ ਸੁਣਿਓ, ਧਨਵੰਤ ਕਿਹੜਾ ਹੈ ਜਿਹੜਾ ਨਾਮ ਚ ਅਗਲੇ ਬਚਨ ਨੇ ਕਿ ਪਵੈ ਸਮੁੰਦ ਨਾ ਜਾਣੀਐ, ਸਮੁੰਦ ਸ਼ਾਹ ਸੁਲਤਾਨ। ਇਹਦੇ ਅਰਥ ਥੋੜੇ ਜਿਹਾ ਪਿਛਲੀ ਤੁਕ ਨਾਲੋਂ ਵੱਖਰੇ ਹੋ ਜਾਣਗੇ, ਕਿਉਂਕਿ ਇੱਥੇ ਸਮੁੰਦ ਲਫ਼ਜ਼ ਪਹਿਲਾਂ ਵੀ ਆਇਆ, ਪਵੈ ਸਮੁੰਦ ਨਾ ਜਾਣੀਏ, ਉਹ ਅਭੇਦਤਾ ਦਾ ਸੂਚਕ ਹੈ। ਇੱਥੇ ਜਿਹੜਾ ਬਚਨ ਆਇਆ ਕਿ ਸਮੁੰਦ ਸ਼ਾਹ ਸੁਲਤਾਨ, ਜਿੰਨਾ ਸਮੁੰਦਰ ਦਾ ਪਾਣੀ ਗਹਿਰਾ ਹੈ, ਜਿੰਨੀ ਬਹੁਤਾਤ ਵਿੱਚ ਸਮੁੰਦਰ ਦਾ ਖਜ਼ਾਨਾ ਹੈ, ਸੱਚ ਇਹ ਵੇ ਕਿ ਸਮੁੰਦਰ ਵਿੱਚ ਜਿਤਨਾ ਵੀ ਤਹਿ ਵਿੱਚ ਖਜ਼ਾਨਾ ਪਿਆ, ਜੇ ਕੋਈ ਬੰਦਾ ਸਮੁੰਦਰ ਵਰਗੇ ਖਜ਼ਾਨੇ ਦਾ ਵੀ ਸ਼ਾਹ ਬਣ ਜਾਏ, ਉਹਦਾ ਸੁਲਤਾਨ, ਉਹਦਾ ਮਾਲਕ ਬਣ ਜਾਏ। ਅਗਲਾ ਬਚਨ ਮਹਾਰਾਜ ਕਹਿੰਦੇ ਸਮੁੰਦ ਸ਼ਾਹ ਸੁਲਤਾਨ। ਅਗਲੇ ਬਚਨ ਨੇ ਗਿਰਹਾਂ, ਗਿਰ ਦਾ ਅਰਥ ਪਹਾੜ, ਗਿਰਹਾਂ ਬਹੁ ਬਚਨ ਪਹਾੜਾਂ ਜਿੰਨਾ, ਗਿਰਹਾਂ ਸੇਤੀ ਮਾਲ ਧਨ, ਜਿੰਨੇ ਪਹਾੜ ਨੇ, ਸੱਚ ਇਹ ਵੇ ਸਾਰੇ ਪਹਾੜ ਜਿਹੜੇ ਨੇ ਉਹਨਾਂ ਦੇ ਖਜ਼ਾਨੇ ਮਾਲ ਧਨ, ਉਹਨਾਂ ਦਾ ਮਾਲਕ ਕੋਈ ਬਣ ਜਾਏ। ਪਰ ਸਾਹਿਬ ਕਹਿੰਦੇ ਆ ਇਹਨਾਂ ਦੀ ਕੀਮਤ ਕੀ ਹੈ ਜੀ? ਸਮੁੰਦ ਸ਼ਾਹ ਸੁਲਤਾਨ ਗਿਰਹਾਂ ਸੇਤੀ ਮਾਲ ਧਨ, ਕੀੜੀ ਤੁਲ ਨਾ ਹੋਵਣੀ, ਜੇ ਤਿਸ ਮਨੋਂ ਨਾ ਵਿਸਰੈ। ਕਈ ਸੱਜਣ ਇਹਦੇ ਅਰਥ ਕਰਦੇ ਆ, ਕੀੜੀ ਤੁਲ ਨਾ ਹੋਵਣੀ, ਉਹ ਇੰਨੇ ਖਜ਼ਾਨਿਆਂ ਨੂੰ ਕੀੜੀ ਦੇ ਬਰਾਬਰ ਵੀ ਨਹੀਂ ਜਾਣਦਾ। ਜੇ ਤਿਸ ਮਨੋਂ ਨਾ ਵਿਸਰੈ, ਜਿਸ ਦੇ ਮਨ ਵਿੱਚੋਂ ਪਰਮਾਤਮਾ ਵਾਹਿਗੁਰੂ ਜੀ ਦੀ ਯਾਦ ਨਾ ਵਿਸਰੇ, ਉਹਦੇ ਸਾਹਮਣੇ ਕੀੜੀ ਦੀ ਤਰ੍ਹਾਂ ਤੁਸ਼। ਪਰ ਅਰਥਾਂ ਦਾ ਕੋਈ ਥਾਹ ਨਹੀਂ। ਇਹ ਗੁਰਮੁਖਾਂ ਅਰਥ ਕੀਤੇ ਨੇ ਕਿ ਕੀੜੀ ਤੁਲ ਨਾ ਹੋਵਨੀ, ਜੇ ਤਿਸ ਮਨੋ ਨਾ ਵਿਸਰੈ। ਨਿਮਰਤਾ, ਕੀੜੀ ਨਿਮਰਤਾ ਦੀ ਸੂਚਕ ਹੈ। ਜਿਵੇਂ ਅਸੀਂ ਗੁਰੂ ਗ੍ਰੰਥ ਸਾਹਿਬ 'ਚ ਪੜ੍ਹਨੇ ਖਾਂ ਕਿ ਖਰ ਹੈ ਖਾਂਡ ਰੇਤ ਮੈਂ ਬਿਖਰੀ, ਹਾਥੀ ਚੁਣੀ ਨਾ ਜਾਏ, ਕਹੋ ਕਬੀਰ ਗੁਰ ਭਲੀ ਬੁਝਾਈ, ਕੀਟੀ ਹੋਇ ਕੈ ਖਾਏ। ਇਹ ਦੋ ਵਾਰੀ ਸ਼ਲੋਕ ਆਉਂਦਾ ਹੈ। ਮਹਾਰਾਜ ਜੀ ਦਾ ਇੱਕ ਬਚਨ ਹੋਰ ਵੀ ਆਉਂਦਾ ਹੈ, ਕੀਟ ਹਸਤੀ ਜੀਤਾ, ਐਸੀ ਭਗਤ ਗੋਬਿੰਦ ਕੀ ਕੀਟ ਹਸਤੀ ਜੀਤਾ। ਪਰਮਾਤਮਾ ਦੀ ਭਗਤੀ ਐਸੀ, ਕੀੜੀ ਨੇ ਹਾਥੀ ਨੂੰ ਜਿੱਤ ਲਿਆ। ਇੱਥੇ ਕੀੜੀ ਤੋਂ ਭਾਵ ਨਿਮਰਤਾ ਦਾ ਸੂਚਕ ਹੈ, ਇੱਕ ਪ੍ਰਤੀਕ ਹੈ ਕੀੜੀ, ਨਿਮਰਤਾ 'ਚ ਰਹਿਣ ਵਾਲੀ। ਹਜ਼ੂਰ ਨੇ ਇੱਥੇ ਕਿਹਾ, ਕੀੜੀ ਤੁਲ ਨਾ ਹੋਵਨੀ, ਜੇ ਤਿਸ ਮਨੋ ਨਾ ਵਿਸਰੈ। ਜਿਹੜੇ ਪਦਾਰਥਾਂ ਵਿੱਚ ਖਚਤ ਲੋਕ ਨੇ, ਉਹ ਬੰਦਗੀ ਕਰਨ ਵਾਲੇ ਨੂੰ ਕੀੜਿਆਂ ਦੇ ਤੁਲ ਜਾਣਦੇ ਨੇ, ਪਰ ਜਿਹੜਾ ਕੀੜੀ ਦੀ ਤਰ੍ਹਾਂ ਨਿਮਰਤਾ ਵਿੱਚ ਰਹਿੰਦਾ ਹੈ, ਜੇ ਉਹਦੇ ਅੰਦਰੋਂ ਪਰਮਾਤਮਾ ਨਾ ਵਿਸਰੇ, ਇਹ ਸਮੁੰਦਰਾਂ ਦੇ ਖਜ਼ਾਨੇ, ਪਹਾੜਾਂ ਦੀ ਦੌਲਤ ਉਸ ਕੀੜੀ ਜਿੰਨੀ ਵੀ ਕੀਮਤ ਨਹੀਂ ਪਾ ਸਕਦੀ, ਕਿਉਂਕਿ ਉਹ ਨਿਮਰਤਾ ਵਿੱਚ ਹੈ। ਹੁਣ ਬੇਨਤੀ ਕਰਾਂ, ਇੱਕ ਪਾਸੇ ਇੰਨੇ ਖਜ਼ਾਨੇ ਨੇ, ਪਰ ਇਹਨਾਂ ਖਜ਼ਾਨਿਆਂ ਵਾਲਾ ਤੇ ਨਹੀਂ ਕਹਿੰਦਾ ਮੈਂ ਧਨਵੰਤ ਹਾਂ। ਦਾਸ ਇੱਕ ਬੇਨਤੀ ਕਰੇ, ਗੁਰਮੁਖੋ, ਅਸੀਂ ਅੱਗੇ ਤੁਰਨਾ ਗੁਰਬਾਣੀ ਬਾਰੇ। ਮੈਂ ਤਾਂ ਥੋੜ੍ਹਾ ਜਿਹਾ ਇਹ ਭੂਮਿਕਾ ਚ ਅਰਜ਼ ਕੀਤੀ, ਬਾਣੀ ਨਾਮ ਵਿੱਚੋਂ ਹੀ ਪ੍ਰਗਟ ਹੋਈ, ਨਾਮ ਵਿੱਚ ਜੁੜੀ ਹੋਈ ਸੁਰਤ ਵਿੱਚੋਂ ਹੀ ਬਾਣੀ ਦਾ ਪ੍ਰਗਾਸ ਹੋਇਆ ਹੈ। ਇਸ ਕਰਕੇ ਅਰਜ਼ ਕਰਾਂ, ਦੁਨੀਆ ਦੇ ਕਿਸੇ ਖਜ਼ਾਨੇ ਦਾ ਬੰਦੇ ਨੂੰ ਪਤਾ ਲੱਗ ਜਾਏ, ਸਮਝ ਪੈ ਜਾਏ ਵੀ ਮੇਰੇ ਬਜ਼ੁਰਗ ਦਾ ਖਜ਼ਾਨਾ ਪਿਆ, ਮੇਰੀ ਵਿਰਾਸਤ ਹੈ, ਉਹ ਕਾਗਜ਼ ਇਕੱਠੇ ਕਰਦਾ ਹੈ, ਉਹ ਫਿਰ ਵਕੀਲ ਇਕੱਠੇ ਕਰੇਗਾ, ਕੋਰਟ ਵੀ ਜਾਏਗਾ, ਕੇਸ ਲੜੇਗਾ, ਕਈ ਸਾਲ ਉਹ ਲੜ ਲੜ ਕੇ ਸਿੱਧ ਕਰਦਾ ਹੈ, ਇਹ ਵਿਰਾਸਤ, ਹੈਰੀਟੇਜ, ਇਹ ਖਜ਼ਾਨਾ ਮੇਰੇ ਪੂਰਵਜਾਂ ਦਾ ਹੈ। ਕਾਨੂੰਨਨ ਲੜਾਈ ਲੜ ਲੜ ਕੇ ਉਹਨੂੰ ਮਿਲਦਾ ਹੈ। ਪਿਆਰਿਓ, ਚੇਤੇ ਰੱਖਿਓ, ਗੁਰੂ ਗ੍ਰੰਥ ਸਾਹਿਬ ਮਨੁੱਖ ਦੀ ਉਹ ਵਿਰਾਸਤ ਹੈ, ਕਿਸੇ ਵਕੀਲ ਨੂੰ ਲਿਆ ਕੇ ਕੇਸ ਲੜਨ ਦੀ ਲੋੜ ਨਹੀਂ। ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਬੈਠ ਕੇ ਬਾਣੀ ਪੜ੍ਹੋ, ਸੱਚ ਇਹ ਵੇ ਜਿਹੜਾ ਪੜ੍ਹਨ ਵਾਲਾ ਹੋਵੇਗਾ, ਖਜ਼ਾਨਾ ਉਹਦੇ ਅੰਦਰ ਹੀ ਵਸ ਜਾਏਗਾ। ਇਹਦੇ ਕਿਤੇ ਲੜਾਈ ਦੀ ਤਾਂ ਲੋੜ ਹੀ ਨਹੀਂ ਇਹਦੇ ਲਈ। ਇਹ ਕੇਵਲ ਸਿੱਖਾਂ ਦੀ ਵਿਰਾਸਤ ਨਹੀਂ, ਵਾਹਿਗੁਰੂ ਬਖਸ਼ ਦਿਆ ਜੇ, ਅਸੀਂ ਸਾਰੇ ਕਹਿੰਦੇ ਹਾਂ ਸਿੱਖਾਂ ਦਾ ਗੁਰੂ। ਨਹੀਂ ਪਿਆਰਿਓ, ਗੁਰੂ ਗ੍ਰੰਥ ਸਾਹਿਬ ਹਰ ਆਤਮਾ ਦੀ ਵਿਰਾਸਤ ਹੈ। ਉਹਦੇ ਸਰੀਰ ਨੂੰ ਕੋਈ ਮੁਸਲਮਾਨ ਕਹੇ, ਉਹਦੇ ਸਰੀਰ ਨੂੰ ਕੋਈ ਹਿੰਦੂ ਕਹੇ, ਗੁਰੂ ਸਾਹਿਬ ਨੇ ਫੈਸਲਾ ਕਰ ਦਿੱਤਾ ਕਿ ਕੋਈ ਵੀ ਇਨਸਾਨ ਇਹ ਪੜ੍ਹੇਗਾ, ਗਾਏਗਾ। ਅੱਗੇ ਮੈਂ ਬੇਨਤੀ ਕਰਨਾ, ਹੁਣ ਧਨਵੰਤ ਜਿਹੜਾ ਹੈ, ਉਹਦੇ ਸਾਹਮਣੇ ਸੱਚ ਇਹ ਵੇ ਗਿਰਹਾਂ ਸੇਤੀ ਮਾਲ ਧਨ ਦੀ ਕੋਈ ਕੀਮਤ ਨਹੀਂ। ਇੱਕ ਹੋਰ ਬਚਨ ਮੈਂ ਆਪ ਨਾਲ ਸਾਂਝਾ ਕਰ ਦਿਆਂ। ਅਕਸਰ ਅਸੀਂ ਲੋਕ ਸ਼ਰਮ ਧਰਮ ਬੜਾ ਸ਼ਬਦ ਵਰਤਨੇ, ਮੇਰੀ ਸੰਸਾਰ ਵਿੱਚ ਲਾਜ ਰਹਿ ਜਾਏ।
ਦੌਲਤ ਨਾਲ ਕਦੀ ਸ਼ਰਮਾਂ ਰਹਿੰਦੀਆਂ ਦੇਖੀਆਂ ਨੇ? ਕੀ ਰੁਪਈਏ ਦੇ ਨਾਲ ਕਦੀ ਧਰਮ ਕਮੀਂਦੇ ਦੱਸੇ ਨੇ? ਫਿਰ ਬੇਨਤੀ ਸੁਣਿਓ, ਜੇ ਅਸੀਂ ਕਹੀਏ ਵੀ ਦੌਲਤ ਨਾਲ ਇੱਜ਼ਤ ਰਹਿੰਦੀ ਏ, ਇੱਥੇ ਅਰਬਾਂ ਖਰਬਾਂ ਪਤੀ ਬੰਦੇ ਨੇ ਜਿਨ੍ਹਾਂ ਨੂੰ ਪੈਸੇ ਦਾ ਪਤਾ ਹੀ ਕੋਈ ਨਹੀਂ ਕਿੰਨਾ ਕੁ ਧੁਰ ਤਾਜਕ ਹੈ। ਉਹਨਾਂ ਨੂੰ ਪੁੱਛ ਕੇ ਦੇਖੋ, ਜਿੰਨਾ ਉਹ ਕਲਪਦੇ ਨੇ, ਰੁਪਈਏ ਨਾਲ ਵੀ ਇੱਜ਼ਤਾਂ ਨਹੀਂ ਬਚਦੀਆਂ ਹੁੰਦੀਆਂ ਜੇ ਪ੍ਰਮਾਤਮਾ ਕਿਰਪਾ ਨਾ ਕਰੇ ਤਾਂ। ਇੱਥੇ ਵੱਡੇ ਵੱਡੇ ਦੌਲਤ ਵਾਲੇ ਸਲਾਖਾਂ ਪਿੱਛੇ ਰੁਲਦੇ ਪਏ। ਪੈਸੇ ਨਾਲ ਲੋਕ ਕਹਿੰਦੇ ਆ ਸ਼ਰਮ ਧਰਮ ਰਹਿੰਦਾ ਹੈ। ਗੁਰੂ ਨਾਨਕ ਸਾਹਿਬ ਦਾ ਇੱਕ ਬਚਨ ਹੈ, ਮੈਂ ਉਸੇ ਤੁਕ ਤੇ ਅਜੇ ਰੁਕਿਆ ਜੀ, ਹਮ ਧਨਵੰਤ ਭਾਗੜ ਸਚਨਾ ਹੈ। ਗੁਰੂ ਸਾਹਿਬ ਦਾ ਬਚਨ ਹੈ ਕਿ ਸ਼ਰਮ ਧਰਮ ਦੋਇ ਨਾਨਕਾ ਜੇ ਧਨ ਪੱਲੇ ਪਾਏ। ਇਹ ਸ਼ਲੋਕ ਹੈ। ਤੇਰੀ ਸ਼ਰਮ ਵੀ, ਤੇਰਾ ਧਰਮ ਵੀ, ਸਭ ਕੁਝ ਕਾਇਮ ਰਹੇਗਾ ਜੇ ਤੇਰੇ ਕੋਲ ਸਤਨਾਮ ਵਾਹਿਗੁਰੂ, ਤੇਰੇ ਕੋਲ ਰੂਹਾਨੀਅਤ ਦਾ ਨਾਮ ਧਨ ਹੋਵੇਗਾ। ਤੇਰੀ ਇੱਜ਼ਤ ਵੀ ਹੈ। ਬੰਦਗੀ ਕਰਨ ਵਾਲੇ ਦੀ ਪੱਤ ਕੋਈ ਰੋਲ ਸਕਦਾ ਹੈ ਜੀ? ਤੁਸੀਂ ਮੈਨੂੰ ਦੱਸੋ, ਅੱਜ ਤੱਕ ਗੁਰੂ ਗ੍ਰੰਥ ਸਾਹਿਬ 'ਚ ਬੜੇ ਸ਼ਬਦ ਨੇ, ਕੀ ਪਰਮਾਤਮਾ ਦੇ ਇਬਾਦਤ ਕਰਨ ਵਾਲੇ ਨੂੰ ਲੋਕਾਂ ਅਪਮਾਨਿਤ ਨਹੀਂ ਕੀਤਾ? ਦੂਰ ਨਾ ਜਾਓ, ਅਸੀਂ ਆਪਣੇ ਬਾਬਾ ਜੀ ਆਦਿ ਗੁਰੂ ਨਾਨਕ ਸਾਹਿਬ ਤੋਂ ਪੁੱਛੀਏ, ਇੱਥੋਂ ਤੱਕ ਅਪਮਾਨਿਤ ਸ਼ਬਦਾਵਲੀ ਵਰਤਣੀ। ਜਨਮ ਸਾਖੀਆਂ ਇੱਕ ਸ਼ਬਦ ਵਰਤੀਆਂ ਨੇ, ਕੁਰਾਹੀਆ, ਰਾਹ ਤੋਂ ਘੁੱਥਾ ਹੋਇਆ। ਕਹਿੰਦੇ ਸਨ, ਇਹ ਤਾਂ ਕੁਰਾਹੀਆ ਹੈ, ਇਹਨੂੰ ਰਾਹ ਦੀ ਸਮਝ ਕੋਈ ਨਹੀਂ। ਪਰ ਇਹ ਤਾਂ ਜਨਮ ਸਾਖੀ ਵਾਲੇ ਨੇ ਕਿਹਾ, ਪਰ ਗੁਰੂ ਸਾਹਿਬ ਨੇ ਖੁਦ ਕਿਹਾ, ਕੋਈ ਆਖੈ ਭੂਤਨਾ, ਕੋ ਕਹੇ ਬੇਤਾਲਾ, ਕੋਈ ਆਖੈ ਆਦਮੀ ਨਾਨਕ ਵਿਚਾਰਾ। ਇਹ ਅਪਮਾਨਜਨਕ ਸ਼ਬਦਾਵਲੀ ਕੋਈ ਸਤਿਕਾਰਤ ਨਹੀਂ। ਭੂਤ ਕਹਿ ਦੇਣਾ, ਬੇਤਾਲ ਦਾ ਅਰਥ ਹੈ ਜ਼ਿੰਦਗੀ ਦੇ ਤਾਲ ਤੋਂ ਖੁੰਝ ਗਿਆ ਹੈ, ਇਹ ਤਾਂ ਸ਼ਦਾਈ ਜਿਹਾ ਬੰਦਾ ਹੈ। ਮੈਂ ਬੇਨਤੀ ਕਰਾਂ, ਇਹ ਹਜ਼ੂਰ ਦੇ ਮੂੰਹ ਤੇ ਲੋਕਾਂ ਨੇ ਸ਼ਬਦਾਵਲੀ ਵਰਤੀ, ਪਰ ਕੀ ਇਸ ਸ਼ਬਦਾਵਲੀ ਨਾਲ ਗੁਰਦੇਵ ਦੀ ਪੱਤ ਨੂੰ ਕੋਈ ਮਿੱਟੀ 'ਚ ਰੋਲ ਸਕਿਆ ਹੈ? ਸਵਾਲ ਹੀ ਨਹੀਂ ਪੈਦਾ ਹੁੰਦਾ। ਜੇ ਕਿਸੇ ਨੇ ਭੂਤ ਕਿਹਾ, ਬੇਤਾਲ ਕਿਹਾ, ਕਿਸੇ ਨੇ ਸ਼ਦਾਈ ਸ਼ਬਦ ਵਰਤਿਆ, ਪਰ ਉਸੇ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਇੰਨੀ ਕੁ ਉਪਮਾ ਕੀਤੀ ਗਈ ਕਿ ਗੁਰੂ ਅਰਜਨ ਸਾਹਿਬ ਜੈਸੇ ਮਹਾਂਪੁਰਖ ਸਤਿਗੁਰੂ ਨੇ ਕਿਹਾ ਕਿ ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਮੇਰੀ ਬੇਨਤੀ ਹੈ, ਪੈਸੇ ਨਾਲ ਲੱਜਿਆ ਨਹੀਂ ਰਹਿੰਦੀ ਹੁੰਦੀ। ਧਰਮ ਪੈਸੇ ਨਾਲ ਨਹੀਂ ਕੇਵਲ ਕਮਾਇਆ ਜਾਂਦਾ। ਠੀਕ ਹੈ, ਅਸੀਂ ਕਹਿੰਦੇ ਹਾਂ ਪੈਸਾ ਜ਼ਰੂਰਤ ਹੈ, ਮੈਂ ਸੁਬਹ ਵੀ ਕਿਹਾ, ਮੇਰੀ ਵੀ ਜ਼ਰੂਰਤ, ਤੁਹਾਡੀ ਵੀ ਜ਼ਰੂਰਤ, ਸਭ ਬੰਦੇ ਜਿਹੜਾ ਜਿਸ ਨੂੰ ਢਿੱਡ ਲਾਇਆ ਰੱਬ ਨੇ, ਉਹਨੂੰ ਮਾਇਆ ਲੱਗੀ ਹੈ, ਜਿਸ ਨੂੰ ਉਦਰ ਹੈ, ਉਹਨੂੰ ਮਾਇਆ ਹੈ। ਪਰ ਮੇਰੀ ਇੱਕ ਬੇਨਤੀ ਹੈ, ਦੌਲਤ ਨਾਲ ਨਹੀਂ ਜੇ ਇੱਜ਼ਤਾਂ ਰਹਿੰਦੀਆਂ ਹੁੰਦੀਆਂ, ਦੌਲਤ ਨਾਲ ਧਰਮ ਨਹੀਂ ਰਹਿੰਦੇ। ਜੇ ਕਹੀਏ ਜੀ ਅਸੀਂ ਆਹੀ ਤਾਂ ਮੈਂ ਪਿਛਲੇ ਦਿਨ ਗੁਪਤਾ ਬੈਠਿਆ ਇੱਕ ਅਰਜ਼ ਕੀਤੀ ਸੀ, ਅਕਲ ਧਰਮ ਬਣਾਏ ਨੇ ਆਪਣੇ ਆਪਣੇ, ਆਪਣੀ ਅਕਲ ਚੋਂ ਧਰਮ ਦੀ ਡੈਫੀਨੇਸ਼ਨ ਕੱਢਣੇ ਪਏ।
ਚਲੋ ਜੀ, ਮੈਂ ਕਿਸੇ ਬੰਦੇ ਦੀ ਠੱਗੀ ਮਾਰੀ ਏ ਤੇ ਮਹਾਰਾਜ ਜਿੰਨੇ ਬਚ ਗਏ ਨਾ, ਮੈਂ ਇੰਨੇ ਰੁਪਈਏ ਤੇਰੀ ਗੋਲਕ 'ਚ ਪਾ ਜਾਵਾਂਗਾ ਗੁਰੂ ਰਾਮਦਾਸ। ਇਹ ਅਕਲ ਧਰਮ ਹੈ ਨਾ, ਸੱਚ ਹੈ ਵੇ। ਮੈਨੂੰ ਇੰਨੇ ਰੁਪਈਏ ਚੋਂ ਬਚ ਗਏ, ਹੈ ਠੱਗੀ ਬੇਈਮਾਨੀ। ਇਹਦਾ ਮਤਲਬ ਰੱਬ ਤੋਂ ਤੇ ਗੁਰੂ ਤੋਂ ਵੱਡਾ ਰਿਸ਼ਵਤਖੋਰ ਹੋਵੇਗਾ ਕਿਹੜਾ, ਜਿਹਨੂੰ ਲੋਕ ਇਹ ਰੁਪਈਏ ਨਾਲ ਰਿਝਾਣਾ ਚਾਹੁੰਦੇ। ਮੈਂ ਇੱਕ ਵਾਰ ਅਰਜ਼ ਕੀਤੀ ਸੀ, ਰੁਪਈਆਂ ਨਾਲ ਗੁਰਦੁਆਰਿਆਂ ਤੇ ਸੋਨੇ ਦੇ ਝਾਲਰਾਂ ਗੁੰਬਦ ਲੱਗ ਜਾਣਗੇ, ਰੁਪਈਆਂ ਨਾਲ ਸੁਰਤਾਂ ਸੁਨਹਿਰੀ ਕਦੀ ਨਹੀਂ ਹੁੰਦੀਆਂ। ਸੱਚ ਇਹ ਵੇ। ਰੁਪਈਏ ਨਾਲ ਦੁਨੀਆ ਭਰ ਦੀਆਂ ਕਿਤਾਬਾਂ ਇਕੱਠੀਆਂ ਕਰ ਲੋਗੇ, ਰੁਪਈਏ ਨਾਲ ਅਨੁਭਵੀ ਗਿਆਨ ਦਾ ਪ੍ਰਕਾਸ਼ ਨਹੀਂ ਹੁੰਦਾ। ਰੁਪਈਏ ਦੇ ਨਾਲ, ਤੂੰ ਮੈਨੂੰ ਬਖਸ਼ ਦਿਆ ਜੇ ਮੈਂ ਸ਼ਬਦ ਕਹਿਣ ਲੱਗਾ, ਗੁਰੂ ਗ੍ਰੰਥ ਸਾਹਿਬ ਦੇ 10 ਸਰੂਪ ਲੈ ਆਓਗੇ, ਪਰ ਚੇਤੇ ਰੱਖਿਓ, ਰੁਪਈਏ ਨਾਲ 10 ਸਰੂਪਾਂ ਦਾ ਅਨੁਭਵ ਅੰਦਰ ਨਹੀਂ ਜਾ ਸਕਦਾ। ਬੇਨਤੀ ਹੈ, ਅਸੀਂ ਸ਼ਰਮ ਧਰਮ ਸਮਝਦੇ ਹਾਂ ਦੌਲਤ ਨਾਲ। ਗੁਰੂ ਸਾਹਿਬ ਨੇ ਕਿਹਾ ਨਹੀਂ, ਸ਼ਰਮ ਤੇ ਧਰਮ ਉਹਦਾ ਹੀ ਰਹਿੰਦਾ ਜਿਹਦੇ ਪੱਲੇ ਨਾਮ ਧਨ ਹੈ। ਸ਼ਰਮ ਧਰਮ ਦੋਇ ਨਾਨਕਾ ਜੇ ਧਨ ਪੱਲੇ ਪਾਏ। ਅਗਲਾ ਹੀ ਤੁਕ ਹੈ ਜੀ, ਇਹਦਾ ਅਰਥ ਧਨ ਦਾ ਨਾਮ ਧਨ। ਸ਼ਰਮ ਧਰਮ ਦੋਇ ਨਾਨਕਾ ਜੇ ਧਨ ਪੱਲੇ ਪਾਏ, ਸੋ ਧਨ ਮਿੱਤਰ ਨਾ ਕਾਂਢੀਐ। ਉਹਨੂੰ ਮਿੱਤਰ ਨਹੀਂ ਕਿਹਾ ਜਾਂਦਾ। ਆਪ ਬਾਣੀ ਪੜ੍ਹਨ ਵਾਲੇ, ਜਿੱਥੇ ਕਾਂਢੀਐ ਲਫ਼ਜ਼ ਆਉਂਦਾ ਹੈ ਨਾ, ਉਹਦਾ ਅੱਖਰੀ ਅਰਥ ਹੁੰਦਾ ਹੈ ਕਿਹਾ ਜਾਣਾ, ਕਹੀਦਾ। ਇਹ ਅਸੀਂ ਪਾਠ ਕਰਨੇ ਖਾਂ। ਜਿੱਥੇ ਆਵੇ ਕਾਢੀਐ, ਉਹਦਾ ਅਰਥ ਹੈ ਕੱਢਣਾ, ਉਹਦਾ ਅਰਥ ਹੈ ਖਿੱਚਣਾ। ਇੱਥੇ ਹੈ ਸੋ ਧਨ ਮਿੱਤਰ ਨਾ ਕਾਂਢੀਐ, ਉਸ ਧਨ ਨੂੰ ਕਦੀ ਮਿੱਤਰ ਮਤ ਬੋਲੋ। ਜਿਤ ਸਿਰ ਸੋਟਾਂ ਖਾਏ। ਅਗਲੀ ਤੁਕ ਏ, ਜਿਨ ਕੈ ਪੱਲੇ ਧਨ ਵਸੈ। ਇਹਦੇ ਅਰਥ ਕਰਨ ਲਈ ਬੜੀ ਸੁਚੇਤਤਾ ਚਾਹੀਦੀ। ਸਬਜੈਕਟ ਨਾਮ ਲਈ ਵੀ ਧਨ ਹੈ। ਵਾਹਿਗੁਰੂ ਜੀ, ਸ਼ਬਦ ਨਾਮ ਲਈ ਵੀ ਧਨ ਹੈ ਤੇ ਦੌਲਤ ਲਈ ਵੀ ਧਨ ਹੈ। ਸ਼ਰਮ ਧਰਮ ਦੋਇ ਨਾਨਕਾ ਜੇ ਧਨ ਪੱਲੇ ਪਾਏ, ਤੇ ਧਨ ਦਾ ਅਰਥ ਹੈ ਨਾਮ ਧਨ। ਸੋ ਧਨ ਮਿੱਤਰ ਨਾ ਕਾਢੀਐ ਜਿਤ ਸਿਰ ਚੋਟਾਂ ਖਾਏ, ਇੱਥੇ ਧਨ ਦਾ ਅਰਥ ਹੈ ਦੌਲਤ। ਫਿਰ ਬਚਨ ਹੈ ਕਿ ਜਿਨ ਕੈ ਪੱਲੇ ਧਨ ਵਸੈ, ਇੱਥੇ ਧਨ ਦਾ ਅਰਥ ਫਿਰ ਦੌਲਤ। ਤਿਨ ਕਾ ਨਾਉ ਫਕੀਰ, ਫਕੀਰ ਦਾ ਅਰਥ ਵੈਸੇ ਮੰਗਤਾ, ਕੰਗਲਾ, ਭਿਖਾਰੀ ਹੈ। ਜਿਸ ਕੋਲ ਕੇਵਲ ਦੁਨੀਆ ਦੀ ਦੌਲਤ ਹੈ, ਮੇਰਾ ਗੁਰੂ ਨਾਨਕ ਸਾਹਿਬ ਕਹਿੰਦਾ, ਓਦੂੰ ਵੱਡਾ ਮੰਗਤਾ ਕੌਣ ਹੈ? ਮੈਨੂੰ ਯਾਦ ਹੈ ਕਿ ਜਦੋਂ ਬਾਬਰ ਹਜ਼ੂਰ ਨੂੰ ਮਿਲਿਆ ਨਾ, ਜਨਮ ਸਾਖੀਆਂ ਨੇ ਕਈ ਸ਼ਬਦ ਬੜੇ ਵਰਤੇ ਆ, ਵੈਸੇ ਬਾਣੀ 'ਚ ਨਹੀਂ। ਜਿਵੇਂ ਆ ਨਾਮ ਖੁਮਾਰੀ ਨਾਨਕਾ ਨਾ, ਇਹ ਵੀ ਜਨਮ ਸਾਖੀ ਦਾ ਹੀ ਬੋਲ ਹੈ ਜੀ, ਇਹ ਬਾਣੀ ਨਹੀਂ। ਪੋਸਤ ਭੰਗ ਅਫੀਮ ਮਦ ਉਤਰ ਜਾਏ ਪ੍ਰਭਾਤ। ਇਹਦੀਆਂ ਪਹਿਲੀਆਂ ਸਤਰਾਂ ਇਹ ਨੇ, ਪੋਸਤ ਕੋਈ ਖਾ ਲੈ, ਭੰਗ ਪੀ ਲੈ, ਫੀਮ ਖਾ ਲੈ, ਸ਼ਰਾਬ ਪੀ ਲੈ, ਮਦਰਾ ਪੀ ਲੈ, ਇਹ ਸਵੇਰ ਤੱਕ ਉਤਰ ਜਾਏਗਾ। ਅਗਲੀ ਸਤਰ ਸੀ, ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ, ਪਰ ਗੁਰਮੁਖੋ ਇਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਹੀਂ ਜੀ, ਉੱਥੇ ਤੁਕ ਨਹੀਂ। ਪਰ ਉੱਥੇ ਇੱਕ ਸਤਰ ਹੋਰ ਲਿਖੀ ਹੈ, ਬਾਬਰ ਨੂੰ ਜਦੋਂ ਪਤਾ ਲੱਗਦਾ ਹੈ ਗੁਰੂ ਨਾਨਕ ਸਾਹਿਬ ਦਾ ਅਹਿਮਦਾਬਾਦ, ਤੇ ਉਹ ਆਪਣੇ ਵੱਲੋਂ ਸੋਨਾ ਦੌਲਤ ਭੇਟ ਕਰਨੀ ਚਾਹੁੰਦਾ ਹੈ। ਮਹਾਰਾਜ ਸੱਚੇ ਬਾਦਸ਼ਾਹ ਇਨਕਾਰ ਕਰ ਦਿੰਦੇ ਆ। ਉਹ ਆਪਣੇ ਵੱਲੋਂ ਇਕੱਠੇ ਕੀਤੇ ਲੁੱਟੇ ਖਜ਼ਾਨੇ 'ਚ ਕੁਝ ਦੇਣਾ ਚਾਹੁੰਦਾ ਹੈ। ਮਹਾਰਾਜ ਕਹਿੰਦੇ ਨਹੀਂ। ਉਹ ਅਗਲਾ ਸ਼ਬਦ ਕਹਿੰਦਾ ਹੈ ਵੀ ਤੁਸੀਂ ਇੱਕ ਕੰਮ ਕਰੋ, ਕੁਝ ਮੇਰੇ ਤੋਂ ਮੰਗੋ। ਮਹਾਰਾਜ ਉੱਤੇ ਸ਼ਬਦ ਵਰਤਿਆ, ਕਹਿਣ ਲੱਗੇ ਜਿਹੜਾ ਮੰਗਤਿਆਂ ਤੋਂ ਮੰਗੇ ਉਦੂੰ ਵੱਧ ਨਖਿੱਧ ਕੌਣ ਹੈ? ਤੂੰ ਤਾਂ ਖੁਦ ਮੰਗਤਾ ਤੇ ਲਾਚਾਰ ਹੋ ਕੇ ਤੁਰਿਆ ਫਿਰਨਾ, ਤੇਰੇ ਤੋਂ ਕੀ ਮੰਗਣਾ ਹੈ? ਉਹ ਦੋ ਸਤਰਾਂ ਦੇ, ਕਹਿ ਨਾਨਕ ਸੁਣ ਬਾਬਰ ਮੀਰ। ਮੈਂ ਅਰਜ਼ ਕੀਤੀ ਹੈ ਬਾਣੀ ਦੀਆਂ ਨਹੀਂ, ਇੱਕ ਪ੍ਰਮਾਣ ਵਜੋਂ ਮੈਂ ਵਰਤ ਰਿਹਾ ਕਿ ਜਿਨ ਕੈ ਪੱਲੇ ਧਨ ਵਸੈ ਤਿਨ ਕਾ ਨਾਉ ਫਕੀਰ। ਉਹ ਰਾਜੇ ਹੋ ਕੇ ਵੀ ਮੰਗਤੇ ਨੇ। ਪਿਆਰਿਓ, ਜਿਸ ਕੋਲ ਰੱਬ ਦਾ ਨਾਮ ਮਿਲ ਜਾਏ, ਉਹ ਝੌਂਪੜੀ ਵਿੱਚ ਰਹਿ ਕੇ ਵੀ ਪਾਤਸ਼ਾਹ ਹੈ। ਹਜ਼ੂਰ ਦਾ ਇਹ ਬਚਨ ਜੋ ਸਾਖੀ ਨੇ ਲਿਖਿਆ, ਕਹਿ ਨਾਨਕ ਸੁਣ ਬਾਬਰ ਮੀਰ। ਮੀਰ ਦਾ ਅਰਥ ਹੈ ਬਾਦਸ਼ਾਹ, ਪਾਤਸ਼ਾਹ। ਉਹ ਬਾਦਸ਼ਾਹ ਬਾਬਰ, ਮੇਰੀ ਗੱਲ ਸੁਣ, ਤੈਨੂੰ ਨਾਨਕ ਕਹਿ ਰਿਹਾ ਹੈ, ਕਹਿ ਨਾਨਕ ਸੁਣ ਬਾਬਰ ਮੀਰ, ਤੁਝ ਤੇ ਮੰਗੇ ਸੋ ਅਹਿਮਕ ਫਕੀਰ। ਜਿਹੜਾ ਤੇਰੇ ਕੋਲੋਂ ਝੋਲੀ ਅੱਡ ਕੇ ਮੰਗੇਗਾ, ਉਹ ਤਾਂ ਮੰਗਤਿਆਂ ਦਾ ਮੰਗਤਾ ਬਣ ਜਾਏਗਾ। ਤੂੰ ਮੰਗਤਾ ਹੈ। ਮੈਂ ਫਿਰ ਅਰਜ਼ ਕਰਾਂ, ਪਰ ਦੂਜੇ ਪਾਸੇ ਇੱਕ ਪੱਖ ਹੈ, ਜਿਨ ਕੈ ਪੱਲੇ ਧਨ ਵਸੈ ਤਿਨ ਕਾ ਨਾਉ ਫਕੀਰ, ਉਹ ਮੰਗਤੇ ਨੇ। ਬਾਬਾ ਜੀ ਨੇ ਕਿਹਾ, ਜਿਨ ਕੈ ਹਿਰਦੈ ਤੂੰ ਵਸੈ ਤੇ ਨਰ ਗੁਣੀ ਗਹੀਰ। ਨਾਮ ਧਨ ਵਸ ਜਾਏ, ਉਹ ਗੁਣ ਖਜ਼ਾਨੇ ਨੇ। ਅਸੀਂ ਸੁਬਹ ਤੋਂ ਹੀ ਵਾਚ ਰਹੇ ਹਾਂ। ਗੁਰੂ ਅਰਜਨ ਦੇਵ ਕਹਿੰਦੇ ਨੇ, ਸਿੱਖੋ, ਮੈਂ ਧਨਾਢ ਬਣ ਗਿਆ ਜੀ, ਮੈਂ ਅਮੀਰ ਬਣ ਗਿਆ ਵਾਂ। ਤੇ ਸੱਚ ਤੁਹਾਨੂੰ ਦੱਸਾਂ, ਆਪ ਭਾਵਨਾ ਵਾਲੇ ਬੈਠੇ ਹੋ ਗੁਰਮੁਖੋ, ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕ ਕੇ ਮਾਣ ਕਰਿਆ ਕਰੋ। ਸਪਿਰਚੁਅਲਿਟੀ ਪੱਖੋਂ ਜਿੰਨੇ ਤੁਸੀਂ ਅਮੀਰ ਹੋ, ਮੈਨੂੰ ਬਖਸ਼ ਦਿਓ, ਦੁਨੀਆ ਵਿੱਚ ਕੋਈ ਅਮੀਰ ਬੰਦਾ ਤੁਹਾਨੂੰ ਇੰਨਾ ਨਹੀਂ ਮਿਲੇ।